ਅੰਮ੍ਰਿਤਸਰ ਪੁਲਿਸ ਨੂੰ ਵੱਡੀ ਕਾਮਯਾਬੀ, ਤਰਨਤਾਰਨ ਜ਼ਿਲ੍ਹੇ ਦੇ 2 ਸ°ਮਗਲਰ ਕਾਬੂ, 3 ਲੱਖ ਦੀ ਨਕਦੀ ਅਤੇ 4 ਕਿੱਲੋ ਹੈਰੋਇਨ ਵੀ ਬਰਾਮਦ। ਪਾਕਿਸਤਾਨੀ ਸਮਗਲਰਾਂ ਨਾਲ ਸਨ ਸਬੰਧ, ਕਿਸੇ ਹੋਰ ਸ਼ਹਿਰ ਵਿੱਚ ਕਿਰਾਏ ਦੇ ਮਕਾਨ ਲੈ ਕੇ ਕਰਦੇ ਸੀ ਤਸਕਰੀ। ਇਹਨਾਂ ਦੇ ਵੱਡੇ ਨਸ਼ਾ ਤਸਕਰਾਂ ਨਾਲ ਸਬੰਧ ਦੱਸੇ ਜਾ ਰਹੇ ਹਨ। ਇਹ ਨੌਜਵਾਨ ਤਰਨਤਾਰਨ ਜ਼ਿਲ੍ਹੇ ਦੇ ਦੱਸੇ ਜਾ ਰਹੇ ਹਨ। ਇਸ ਮੌਕੇ ਤੇ ਪੰਜਾਬ ਪੁਲਿਸ ਦਾ ਕੀ ਹੈ ਕਹਿਣਾ ਅਤੇ ਸੁਣੋ ਕਿੱਥੇ-ਕਿੱਥੇ ਸਨ ਇਹਨਾਂ ਦੇ ਪਾਕਿਸਤਾਨ ਦੇ ਵੱਡੇ ਸਮਗਲਰਾਂ ਨਾਲ ਸਬੰਧ।
ਜਿਹੜੇ ਕਿ ਬੜੇ ਇੱਕ ਨੋਟੋਰੀਅਸ ਕਾਰਟਲ ਨੂੰ ਬਿਲੋਂਗ ਕਰਦੇ ਨੇ, ਜਿਹੜਾ ਕਿ ਇੰਟਰਨੈਸ਼ਨਲ ਸਮਗਲਿੰਗ ਆਪਾਂ ਇਹਨੂੰ ਕਾਰਟਲ ਕਹਿ ਸਕਦੇ ਹਾਂ, ਉਹਨਾਂ ਨੂੰ ਗ੍ਰਿਫਤਾਰ ਕਰਕੇ 4 ਕਿਲੋ ਹੀਰੋਇਨ ਤੇ 3 ਲੱਖ ਰੁਪਇਆ ਡਰੱਗ ਮਨੀ ਅਸੀਂ ਬਰਾਮਦ ਕੀਤੀ ਹੈ। ਇਹ ਸਾਡੀ ਟੀਮ ਵਿੱਚ ਮੈਡਮ ਡਾਕਟਰ ਦਰਪਨ ਆਹਲੂਵਾਲੀਆ ਜੀ, ACP Surinder ਜੀ, ਸਤਨਾਮ ਸਿੰਘ ਸਾਡੇ SHO gate Hakima ਤੇ ਸਾਰੇ ਉਹਨਾਂ ਦੇ ਨਾਲ ਟੀਮ ਨੇ ਬੜਾ ਅੱਛਾ ਇਹ ਜਿਹੜਾ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਅੰਜਾਮ ਦਿੱਤਾ। ਇਹ ਜਿਹੜੀ ਮੇਨ ਗੱਲ ਹੈ, ਜਿਹੜੇ ਦੋਨੋਂ ਦੋਸ਼ੀ ਫੜੇ ਗਏ ਨੇ, ਇਹ ਆਕਾਸ਼ਦੀਪ ਸਿੰਘ ਏਲੀਅਸ ਆਕਾਸ਼ ਹੈ, 24 ਸਾਲ ਦਾ, 12ਵੀਂ ਤੱਕ ਪੜ੍ਹਿਆ ਹੈ। ਦੂਜਾ ਹੈਗਾ ਕੁਲਜੀਤ ਸਿੰਘ ਏਲੀਅਸ ਗੋਰਾ, 27 ਸਾਲ ਦਾ, 12ਵੀਂ ਪਾਸ ਹੈ ਇਹ ਵੀ। ਇਹ ਦੋਨੋਂ saraeamanatkhan, ਡਿਸਟ੍ਰਿਕਟ tarn taran ਦੇ ਰਹਿਣ ਵਾਲੇ ਨੇ ਔਰ ਇੱਕ ਦੇ ਖਿਲਾਫ ਲੜਾਈ ਝਗੜੇ ਦਾ ਪਰਚਾ ਦਰਜ ਹੈਗਾ, ਆਕਾਸ਼ਦੀਪ ਹੈ, ਔਰ ਦੂਜੇ ਦੇ ਖਿਲਾਫ NDPS ਦਾ ਕੁਲਜੀਤ ਗੋਰੇ ਦੇ ਖਿਲਾਫ ਪੰਚਕੂਲੇ ਚ ਦਰਜ ਹੈ। ਜਿਹੜੀ ਇੰਪੋਰਟੈਂਟ ਗੱਲ ਇਹਦੇ ਚ ਇਹ ਹੈ ਕਿ ਪਾਕਿਸਤਾਨ ਬੇਸਡ ਸਮਗਲਰਸ ਨੇ ਇਹਨਾਂ ਦੇ ਬੜਾ ਕਲੋਜ਼ ਲਿੰਕ ਬਣਾਇਆ ਹੋਇਆ ਸੀ ਔਰ ਰੈਗੂਲਰ ਡਰੋਨ ਡ੍ਰੌਪਿੰਗ ਨਾਲ ਇਹ ਕਨਸਾਈਨਮੈਂਟਸ ਪੁਸ਼ ਕਰ ਰਹੇ ਸੀ, ਜੋ ਉਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ। ਔਰ ਜਦੋਂ ਮੁੱਢਲੀ ਗੱਲ ਤੋਂ ਇਹ ਵੀ ਗੱਲ ਅੱਗੇ ਸਾਹਮਣੇ ਆਈ ਹੈ ਕਿ saraeamanatkhan ਦੇ ਗੁਰਪ੍ਰੀਤ ਏਲੀਅਸ ਗੋਪਾ, ਉਹ ਬੜਾ ਕਿੰਗ ਪਿਨ ਹੈ ਇਸ ਕਾਰਟਲ ਦਾ। ਇਹ ਉਹ ਬੰਦਾ ਜਿਹੜਾ ਚੀਤਾ ਇੱਕ ਫੜਿਆ ਗਿਆ ਸੀਗਾ, ਰਣਜੀਤ ਏਲੀਅਸ ਚੀਤਾ, 532 ਕਿਲੋ ਹੀਰੋਇਨ ICP Attari ਤੋਂ ਫੜੀ ਗਈ ਸੀ 2019 ਦੇ ਵਿੱਚ, ਜਿਹਦੀ ਕਿ ਤਫਤੀਸ਼ NIA ਕਰ ਰਹੇ ਨੇ। ਉਹਨਾਂ ਦੇ ਵਿੱਚ ਇਹ ਬੰਦਾ ਵਾਂਟਡ ਹੈ। ਔਰ ਇਹਦੇ ਚ ਜਿਹੜਾ ਗੁਰਪ੍ਰੀਤ ਗੋਪਾ ਹੈ, ਇਹਦੇ ਲਿੰਕ ਦੀ ਇਹ ਕਜ਼ਨ ਵਗੈਰਾ ਹੈਗੇ, ਜਿਹੜੇ ਮੁੰਡੇ ਆਪਾਂ ਫੜੇ ਨੇ, ਆਕਾਸ਼ਦੀਪ ਵਗੈਰਾ, ਉਹਦੇ ਪਰਿਵਾਰ ਦੇ ਹੀ ਬੰਦੇ ਆ। ਦੂਜੀ ਗੱਲ ਇੰਪੋਰਟੈਂਟ ਇਹਦੇ ਚ ਇਹ ਆਈ ਹੈ ਕਿ ਇਹਨਾਂ ਨੇ ਇੱਕ ਹੋਰ ਡਿਸਟ੍ਰਿਕਟ ਦੇ ਵਿੱਚ ਇੱਕ ਆਪਣਾ ਅੱਡਾ ਬਣਾਇਆ ਹੋਇਆ ਸੀ ਰੈਂਟਲ ਹਾਊਸ ਦੇ ਵਿੱਚ। ਉਹਦਾ ਨਾਮ ਅਸੀਂ ਤਾਂ ਨਹੀਂ ਲੈ ਰਹੇ because ਉਹਨੂੰ ਅਸੀਂ ਇੰਪੋਰਟੈਂਟ ਉਹਦੇ ਤੇ ਆਪਰੇਸ਼ਨ ਚੱਲਣਾ ਹੈ। ਉੱਥੇ ਕਮਰਾ ਕਿਰਾਏ ਤੇ ਲੈ ਕੇ ਸਟਾਕ ਕਰ ਰਹੇ ਸੀ ਡਰੱਗਸ। ਆਪਣੇ ਤੋਂ ਕਾਫੀ ਦੂਰ ਪੈਂਦਾ ਡਿਸਟ੍ਰਿਕਟ, ਪਰ ਪਹਿਲੀ ਵਾਰ ਇਹ ਮੋਡਸ ਆਪਰੈਂਡੀ ਆਇਆ ਕਿ ਜੇ ਬੰਦਾ ਰਹਿਣ ਵਾਲਾ tarn taran ਦਾ ਤੇ ਦੂਜੇ ਜ਼ਿਲ੍ਹੇ ਜਾ ਕੇ ਕਿਰਾਏ ਤੇ ਆਰਾਮ ਨਾਲ ਰਹਿ ਰਿਹਾ ਸ਼ਹਿਰ ਦੇ ਵਿੱਚ, ਉੱਥੇ ਹੀ ਉਹ ਆਪਣੀ ਜਿਹੜੀ ਹੈ ਡਰੱਗ ਵਗੈਰਾ ਦੀ ਉੱਥੇ ਸਟਾਕ ਉੱਥੇ ਰੱਖਦਾ ਸੀ। ਸੋ ਜਿਹੜੀ ਇਹ ਬੇਸਿਕ ਗੱਲ ਹੈ, ਇਹਦੇ 'ਚ ਜਿਹੜੇ ਐਂਗਲ ਦੇਖਣ ਵਾਲੇ ਆ, ਇਹਨਾਂ ਦੇ ਪਾਕਿਸਤਾਨ ਦੇ ਸਮਗਲਰਸ ਦੇ ਕੁਝ ਨਾਮ ਆਏ ਆ, ਪਲੱਸ ਇੰਡੀਅਨ ਕੰਟੈਕਟਸ ਔਰ ਗੁਰਪ੍ਰੀਤ ਏਲੀਅਸ ਗੋਪਾ, ਜਿਹੜਾ ਕਿ ਉਸ ਪੁਰਾਣੀ ਕਨਸਾਈਨਮੈਂਟ ਵੀ ਵਾਂਟਡ ਹੈ। ਇਹਦੇ ਤੋਂ ਕਲੀਅਰ ਹੋ ਰਿਹਾ ਕਿ ਬੰਦਾ ਅਜੇ ਵੀ ਦੁਬਾਰਾ ਐਕਟਿਵ ਹੋਇਆ। ਪਿੱਛੇ ਜਿਹੇ ਇਹ ਗੱਲ ਵੀ ਆਈ ਸੀਗੀ, ਕਨਫਰਮ ਨਹੀਂ ਹੋ ਸਕੀ, ਕਿ ਮਲੇਸ਼ੀਆ ਸ਼ਾਇਦ ਚਲਾ ਗਿਆ ਸੀ 2 ਸਾਲ 2.5 ਸਾਲ ਪਹਿਲਾਂ, ਪਰ ਉਹ ਕਿੰਨੀ ਗੱਲ ਸੱਚੀ ਸੀ ਜਾਂ ਨਹੀਂ ਸੀ, ਉਹ ਗੱਲ ਅਸੀਂ ਇਹਨਾਂ ਤੋਂ ਵੈਰੀਫਾਈ ਕਰ ਰਹੇ ਹਾਂ। ਔਰ ਸਾਡਾ ਜਿਹੜਾ ਨੈਕਸਟ ਜਿਹੜਾ ਆਪਰੇਸ਼ਨ ਚੱਲ ਰਿਹਾ, ਉਹਦੇ 'ਚ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਤੇ ਅਸੀਂ ਹੋਰ ਵੀ ਇੱਥੇ ਅਰੈਸਟ ਹੋਣਗੀਆਂ ਔਰ ਹੋਰ ਰਿਕਵਰੀਜ਼ ਹੋਣਗੀਆਂ, ਜੋ ਕਿ ਤੁਹਾਨੂੰ ਮੈਂ ਸ਼ੇਅਰ ਕੀਤੀ।
ਕਿੱਥੋਂ ਪੁਲਿਸ ਸਾਹਿਬ ਉਹਨਾਂ ਨੂੰ ਫੜਿਆ ਗਿਆ ਜੀ?
ਇਹ ਬੀ ਬਲਾਕ ਜਿਹੜਾ ਹੈਗਾ ਜੀ, ਗੇਟ ਨੰਬਰ 2, ਗੇਟ ਹਕੀਮਾਂ ਦਾ ਏਰੀਆ, ਉੱਥੋਂ ਫੜਿਆ ਗਿਆ।
ਸਰ, ਜਿਹੜੇ ਮਲੇਸ਼ੀਆ ਚਲੇ ਗਏ ਸੀਗੇ, ਇਹਨਾਂ ਦਾ ਇੱਕ ਕਨੈਕਸ਼ਨ ਸੀ ਲੁਧਿਆਣੇ ਵੀ ਬਲਾਸਟ ਹੋਇਆ ਸੀ, ਉਹ ਵੀ ਇਹਦੇ ਵਿੱਚ ਮਲੇਸ਼ੀਆ ਦੇ ਉੱਤੋਂ ਲਿਆਂਦਾ ਸੀਗਾ ਇੱਕ ਐਨਆਈਏ ਵੀ ਕਰ ਰਿਹਾ ਸੀ, ਅੰਮ੍ਰਿਤਸਰ ਪੁਲਿਸ ਦੀ ਐਸਟੀਐਫ ਦੀ, ਉਹਦੀ ਕੋਈ ਕਨੈਕਸ਼ਨ ਹੈਗਾ ਜੀ?
ਨਹੀਂ, ਉਹ ਚੀਜ਼ ਹੋਰ ਸੀਗੀ। ਉਹ ਇਹ ਤਾਂ ਡੈਫੀਨਿਟਲੀ ਮਤਲਬ ਮੈਨੂੰ ਤਾਂ ਲੱਗਦਾ ਕਿ ਜਾਣ ਕੇ ਹੀ ਮਲੇਸ਼ੀਆ ਦਾ ਨਾਮ ਬਣਾ ਲਿਆ ਲੋਕਾਂ ਦੇ ਵਿੱਚ ਇੱਕ ਮਿਸਕਨਸੈਪਸ਼ਨ ਤਿਆਰ ਕਰਨ ਨੂੰ। ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਹੁਣ ਸਾਰਾ, ਔਰ ਸਾਡਾ ਨੈਕਸਟ ਟਾਰਗੇਟ ਇਹੀ ਹੈ ਕਿ ਗੁਰਪ੍ਰੀਤ ਗੋਪੀ ਨੂੰ ਆਪਾਂ ਅਰੈਸਟ ਕਰੀਏ।
ਸਰ, ਜਿਹੜਾ 532 ਕਿਲੋ ਹੈਰੋਇਨ ਕੀ?
ਇਹਦੀ ਭੂਮਿਕਾ ਚੀਤੇ ਦੇ ਨਾਲ ਇਹ ਸੀਗੇ ਜੀ ਸਾਰੇ। ਇਹਦਾ ਫਾਦਰ ਜਿਹੜਾ ਜਸਵੀਰ ਸਿੰਘ, ਉਹ ਉਸ ਕੇਸ 'ਚ ਗੋਪੇ ਦਾ ਫਾਦਰ ਜਸਵੀਰ ਸਿੰਘ ਗ੍ਰਿਫਤਾਰ ਹੋ ਕੇ ਹੁਣ ਜ਼ਮਾਨਤ ਤੇ ਹੈ, ਤੇ ਭਰਾ ਇਹਦਾ ਹਰਪ੍ਰੀਤ ਏਲੀਅਸ ਹੈਪੀ, ਉਹ ਵੀ ਭਗੌੜਾ ਉਸ ਕੇਸ 'ਚ।
ਇਕੱਠੇ ਕੰਮ ਕਰਦੇ ਸੀ।
ਸਾਰੇ ਮਤਲਬ ਫੈਮਿਲੀ ਕਰ ਰਹੀ ਸੀ, ਔਰ ਆਕਾਸ਼ ਇਹਦਾ, ਇਹ ਵੀ ਫਸਟ ਕਜ਼ਨ ਹੈਗਾ ਜਿਹੜਾ ਆਪਾਂ ਫੜਿਆ।
ਜੋ ਖਾਨਦਾਨੀ ਸਮਗਲਰ
ਆਪਾਂ ਕਹਿ ਸਕਦੇ ਹਾਂ ਜੀ।
ਇਹ ਸਿਰਫ ਆਕਾਸ਼ ਹੀ ਰਿਲੇਟਿਵ ਹੈ, ਦੂਜਾ ਜਿਹੜਾ
ਉਹਦੇ ਤਾਂ ਮਤਲਬ ਘਰਾਂ ਚੋਂ ਕਹਿ ਸਕਦੇ ਹਾਂ ਆਪਾਂ, ਬਟ ਡਾਇਰੈਕਟ ਤਾਂ ਆਕਾਸ਼ ਹੀ ਹੈ ਪਹਿਲਾਂ।
ਕਿੰਨੀ ਦੇਰ ਤੋਂ ਸਾਰੇ ਕੰਮ ਕਰ ਰਹੇ ਸੀਗੇ?
ਇਹ ਕਹਿ ਰਹੇ ਵੀ ਅਸੀਂ 4-5 ਮਹੀਨੇ ਤੋਂ ਕਾਫੀ ਐਕਟਿਵ ਸੀਗੇ, ਸਪੈਸ਼ਲੀ tarn taran ਏਰੀਏ ਦੇ ਵਿੱਚ।
ਕੋਈ ਡਿਲੀਵਰੀ ਭੁਗਤਾਈ ਵੀ ਇਹਨਾਂ ਨੇ?
ਉਹ ਸਾਰੀਆਂ ਅਸੀਂ ਡਿਸਕਸ ਕਰ ਰਹੇ ਹਾਂ ਜੀ ਲੇਟਰ ਔਨ, because Ajay immediate arrest ਹੈ ਔਰ ਉਹਦੀ ਫਿਰ ਜੇ ਆਪਾਂ ਰਿਵੀਲ ਕਰਦੇ ਹਾਂ ਤਾਂ ਉਹ ਗੱਲ ਕਾਫੀ ਲੀਕੇਜ ਹੋਣ ਦਾ ਡਰ ਹੈ।
ਸਰ, ਸਟੋਰ ਕਰ ਰਹੇ ਸੀ ਡਰੱਗਸ ਤੇ ਕੀ ਇਹਨਾਂ ਦਾ ਮੋਡਸ ਆਪਰੈਂਡੀ ਸੀ, ਕਿਵੇਂ ਇਹਨਾਂ ਸਪਲਾਈ ਕਰਦੇ ਸੀ, ਕਿਵੇਂ ਡਾਇਰੈਕਸ਼ਨ ਦਿੰਦੇ ਸੀ?
ਦੇਖੋ, ਇਹ ਤਾਂ ਤੁਹਾਨੂੰ ਪਤਾ ਹੀ ਹੈ ਕਿ ਇਹਨਾਂ ਦਾ ਸਿਸਟਮ ਇਹੀ ਹੁੰਦਾ ਕਿ ਆਪਣੇ ਕਲਾਇੰਟਸ ਇਹਨਾਂ ਦੇ ਜਿਵੇਂ ਜਿਵੇਂ ਡਾਇਰੈਕਸ਼ਨ ਆਉਂਦੀ ਹੈ, ਅੱਜ ਕੱਲ੍ਹ ਵਰਚੁਅਲ ਨੰਬਰ ਯੂਜ਼ ਕਰਦੇ, ਜੰਗੀ ਐਪ ਯੂਜ਼ ਕਰ ਰਹੇ ਸੀ। ਇਹ ਵੀ ਇੱਕ ਨਵੀਂ ਚੀਜ਼ ਇਹਦੇ ਚ ਇਸ ਮੋਡਿਊਲ 'ਚ ਹੀ ਆਈ ਹੈ।
ਕੀ ਹੈ ਸਰ?
ਜੰਗੀ ਐਪ ਕਹਿੰਦੇ ਉਹਨੂੰ, ਉਹਦੇ ਤੇ ਪਾਕ ਬੇਸਡ ਸਮਗਲਰਸ ਦੇ ਨਾਲ ਲਿੰਕ ਸੀਗੇ।
ਜਿਹੜੀ ਹੈਰੋਇਨ ਰੀਸੈਂਟਲੀ ਆਈ, ਜਿਵੇਂ ਲੱਗਾ ਹੋਇਆ ਸੀ ਵੀ ਕਾਫੀ ਪਹਿਲਾਂ ਮੰਗਵਾ ਕੇ ਰੱਖੀ ਸੀ, ਰੀਸੈਂਟਲੀ ਆਈ ਇਹਨਾਂ ਦੀ?
ਇਹ ਕੁਝ ਰੀਸੈਂਟਲੀ ਵੀ ਆਈ ਹੈ। ਬੇਸਿਕਲੀ ਸਾਰੀ ਆ ਤਾਂ ਬਾਰਡਰ, ਇੰਟਰਨੈਸ਼ਨਲ ਬਾਰਡਰ ਦੇ ਥਰੂ ਹੀ ਆਈ ਹੈ, ਥਰੂ ਡਰੋਨ ਡ੍ਰੌਪਿੰਗ ਹੈ। ਮੈਂ ਤੁਹਾਨੂੰ ਦੱਸਿਆ ਕਿ ਉਹਦੇ ਚ ਇਹਦਾ ਮਤਲਬ I give credit to our team ਕਿ ਇਹਨਾਂ ਨੇ ਇੰਨਾ ਉਹਨੂੰ ਡਿਵੈਲਪ ਕਰਕੇ ਤੇ ਜਲਦੀ ਕਾਬੂ ਕਰਕੇ ਰਿਕਵਰੀ ਵੀ ਹੋ ਗਈ ਹੈ। It is a significant recovery, ਔਰ ਦੇਖਦੇ ਹੋਏ ਕਿ ਬੰਦਿਆਂ ਦਾ ਬੈਕਗ੍ਰਾਉਂਡ ਕੈਸਾ ਹੈ ਔਰ ਕਿਸ ਤਰ੍ਹਾਂ ਇਹ ਬੰਦੇ ਕਿੰਨੇ ਨੈਟਵਰਕ ਪੁਰਾਣੇ ਜੁੜੇ ਹੋਏ, 2019 ਤੋਂ ਇਹ ਬੰਦੇ ਭੱਜੇ ਹੋਏ ਇਹਨਾਂ ਤੋਂ ਅਜੇ ਫੜੇ ਨਹੀਂ ਗਏ। ਸੋ ਸਾਡਾ ਫੋਕਸ ਹੁਣ ਨੈਕਸਟ ਉਸੇ ਤੇ ਰਹੇਗਾ।
ਸਰ, ਪੁਰਾਣਾ ਕੰਮ ਕਰਦੇ ਨੇ
ਕਹਿ ਰਿਹਾ ਜਾਂ ਮਲੇਸ਼ੀਆ ਚਲਾ ਗਿਆ, ਲੇਕਿਨ ਇਹਨਾਂ ਦੀ ਪ੍ਰੀਲਿਮਿਨਰੀ ਜਿਹੜੀ ਪੁੱਛਗਿੱਛ ਹੋਈ ਹੈ ਤਾਂ ਪਤਾ ਚੱਲਿਆ ਕਿ ਗੋਪਾ is here only ਜਾਂ ਔਨ?
ਦੇਖੋ, ਸਾਨੂੰ ਇਹੀ ਪਤਾ ਲੱਗਿਆ ਕਿ ਤਰਨਤਾਰਨ ਏਰੀਏ 'ਚ ਉਹਦੀ ਮੂਵਮੈਂਟ ਇਹੀ ਹੈ ਉਹ ਅਜੇ, ਪਰ it is too early to say.
Sir, ਪੁਰਾਣਾ ਕੰਮ ਕਰਦੇ ਆ ਤੇ ਉਹਦੇ ਘਰ ਬਾਰ ਕਿਸ ਤਰ੍ਹਾਂ ਦੇ ਸਰ?
ਉਹ ਹੁਣ ਚੈੱਕ ਕਰਾਂਗੇ ਜੀ ਸਾਰਾ, ਕਿਉਂਕਿ ਸਾਡੇ ਏਰੀਏ ਦੇ ਤਾਂ ਰਹਿਣ ਵਾਲੇ ਹੀ ਨਹੀਂ ਹੈ। ਅਸੀਂ ਸਾਰਾ ਉੱਥੇ ਜਾ ਕੇ ਟੀਮ ਉਹ ਸਾਰਾ ਜਿਹੜੀ financial investigation will follow.
Drug money ਵਗੈਰਾ ਸੀ ਜੀ?
3 ਲੱਖ ਰੁਪਇਆ ਜੀ।
ਸਰ ਸਾਹਿਬ, ਇਹ ਇਹਨਾਂ ਨੇ ਕੈਰੀ ਕੀਤਾ ਸੀ ਸਮਾਨ ਨਾਲ ਹੀ ਕਿਹਾ ਉੱਥੇ ਜਾ ਕੇ ਜਿੱਥੇ ਜਿੱਥੇ ਜੰਪ ਕਰ
ਬਿਲਕੁਲ, ਇਹਨਾਂ ਦੀ ਰਿਕਵਰੀ ਇਹਨਾਂ ਤੋਂ ਹੀ ਹੋਈ ਹੈ ਜੀ। ਔਰ ਮੇਨ ਗੱਲ ਤਾਂ ਇਹੀ ਹੈ ਕਿ ਜਿਹੜਾ ਨੈਟਵਰਕ ਇੰਨਾ ਸਟਰੋਂਗ ਅਨਡਿਟੈਕਟਡ ਚੱਲ ਰਿਹਾ 2019 ਦਾ, ਉਹਨੂੰ ਬ੍ਰੇਕ ਕਰਨਾ ਬੜਾ ਜ਼ਰੂਰੀ ਹੈ, but it is a good breakthrough.
Sir, ਇਹਨਾਂ ਦੀ ਪ੍ਰਾਪਰਟੀ ਅਟੈਚ ਕੀਤੀ ਜਾਏਗੀ?
ਹਾਂਜੀ ਹਾਂ, ਬਿਲਕੁਲ, ਫਾਈਨੈਂਸ਼ੀਅਲ ਵੀ ਤੇ ਪ੍ਰਾਪਰਟੀ ਫ੍ਰੀਜ਼ਿੰਗ ਵੀ ਹੋਏਗੀ ਅੰਡਰ ਐਨਡੀਪੀਐਸ।
ਸਰ, ਜਿੱਥੇ ਰਹਿ ਰਹੇ ਸੀ ਜਿਸ ਮਕਾਨ ਵਿੱਚ, ਉਹਦੇ ਵਿੱਚ ਇਨਵੋਲਵ
ਨਹੀਂ ਨਹੀਂ, ਇਹ ਪਿੰਡ ਪੁੰਡ ਦੇ ਵਿੱਚ ਹੀ ਆਪਣੇ ਅਜੇ ਤਾਂ ਰਹਿ ਰਹੇ ਸੀ, ਕਿਉਂਕਿ ਉਹਨਾਂ ਦੇ ਖਿਲਾਫ ਬਹੁਤੇ ਮੁਕੱਦਮੇ ਹੈ ਨਹੀਂ ਸੀ, ਜ਼ਮਾਨਤਾਂ ਜਮੂਨਤਾਂ ਤੇ ਆਏ ਹੋਏ, ਕਦੇ ਵਾਂਟਡ ਸੀਗੇ ਵੀ। ਉਹ ਹੁਣ ਪੰਚਕੂਲੇ ਦਾ ਮੁਕੱਦਮਾ ਹੈ, ਕਿਤੇ ਲੜਾਈ ਝਗੜੇ ਦਾ ਸੀ, ਖੱਬੇ ਸੱਜੇ ਰਹਿ ਰਹੇ ਸੀਗੇ। ਅੰਮ੍ਰਿਤਸਰ ਸ਼ਹਿਰ ਨਾਲ ਨਹੀਂ ਸੀ ਨਾ ਪਹਿਲਾਂ, ਇੱਕ ਹੋਰ ਡਿਸਟ੍ਰਿਕਟ ਦੇ ਵਿੱਚ ਇੱਕ ਅੱਡਾ ਬਣਾਇਆ ਹੋਇਆ ਸੀ, ਉੱਥੇ ਇਹ ਗਾਹੇ ਬਗਾਹੇ ਆਪਣੇ ਚਲੇ ਜਾਂਦੇ ਸੀ ਤੇ ਕਾਨੂੰਨ ਤੋਂ ਬਚਣ ਵਾਸਤੇ।
ਜੇਲ੍ਹ ਨਾਲ ਕਨੈਕਸ਼ਨ ਬਣਦਾ ਹੋਇਆ ਸਾਹਮਣੇ ਜਿਹੜਾ
ਜੀ, ਜੇਲ੍ਹ ਵਾਲਾ ਨਹੀਂ ਅਜੇ ਕੋਈ ਆਇਆ ਜੀ, ਇਹ ਤਾਂ ਡਾਇਰੈਕਟਲੀ ਹੈਗਾ ਅਕ੍ਰੋਸ ਦਾ ਬਾਰਡਰ।
ਸਰ, ਕੋਈ ਹਥਿਆਰਾਂ ਦੀ ਬਰਾਮਦਗੀ ਵੀ ਹੋਈ ਹੈ ਇਸ ਵਕਤ?
ਨਹੀਂ, ਹਥਿਆਰ ਵਾਲਾ ਕੰਮ ਨਹੀਂ ਆਇਆ ਇਹਦੇ ਵਿੱਚ ਕੋਈ ਵੀ।
ਜੀ।
ਹੁਣ ਅੱਗੇ ਆਪਾਂ ਦੇਖਦੇ ਹਾਂ ਜਿਵੇਂ ਜਿਵੇਂ ਅੱਗੇ ਡਿਵੈਲਪ ਹੋਏਗੀ ਆਪਰੇਸ਼ਨ।
ਜਿਹੜੇ ਘਰ ਰਹੇ ਨੇ ਉਹਨਾਂ ਦੇ ਡਾਕੂਮੈਂਟ
ਯਾਰ, ਉਹ ਦੇਖਦੇ ਆ ਨਾ, ਉਹ ਡਿਸਟ੍ਰਿਕਟ ਦੂਜਾ, ਤਾਂ ਟੀਮ ਜਾ ਰਹੀ ਹੈ ਉੱਥੇ। Thank you.
sir, ਚੋਣ ਜਾਬਤਾ ਲੱਗਿਆ ਹੋਇਆ ਤੇ ਉਸ ਦੇ ਮੱਦੇਨਜ਼ਰ ਰੱਖਦੇ ਹੋਏ ਨਾ ਹਥਿਆਰ ਜਿਹੜੇ ਆ ਕੁਝ ਲੋਕਾਂ ਵੱਲੋਂ ਜਮ੍ਹਾਂ ਨਹੀਂ ਕਰਵਾਏ ਜਾ ਰਹੇ, ਪੁਲਿਸ ਨੂੰ ਇੱਕ ਪੱਖੋਂ ਜਿਹੜੀ ਅਪੀਲ ਕਰ ਦਿੱਤੀ ਜਾਵੇ, ਸਾਰਾ ਮੀਡੀਆ ਹਾਜ਼ਰ ਆ।
ਦੇਖੋ, ਅਸੀਂ ਤਾਂ ਸਾਰਿਆਂ ਨੂੰ, ਮੈਂ ਪਹਿਲਾਂ ਹੀ ਜੋ ਮਾਨਯੋਗ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਨੂੰ ਵੀ ਸਟ੍ਰਿਕਟ ਕੰਪਲਾਈਂਸ ਕਰ ਰਹੇ ਹਾਂ ਔਰ ਕਰਨੀ ਪੈਣੀ ਹੈ ਸਭ ਨੂੰ। ਤੇ ਇਹਦੇ 'ਚ ਜੇ ਕਿਸੇ ਦੀ ਪ੍ਰੋਬਲਮ ਹੈ ਜਾਂ ਕਿਸੇ ਨੂੰ ਸਿਕਿਉਰਿਟੀ ਦਾ ਥ੍ਰੈਟ ਹੈ, ਉਹਦੇ ਵਾਸਤੇ screening committee as per instructions of the ECI ਉਹ ਹੈਗੀ ਹੈ, ਆਪਣੀ ਐਪਲੀਕੇਸ਼ਨ ਦੇ ਸਕਣਗੇ, ਉਹ ਇਵੈਲੂਏਟ ਕਰਨਗੇ ਤੇ ਉਹਨਾਂ ਨੂੰ ਵਾਕਈ ਲੋੜ ਹੈ then ਵੀ ਉਹ ਐਗਜ਼ੈਂਪਟਡ ਕੈਟਾਗਰੀ ਜਾ ਰਹੇ, ਪਰ ਬਾਕੀਆਂ ਦੀ 100% ਅਸੀਂ ਕਰਾਉਣੀ ਕਰਾਉਣੀ ਡਿਪੋਜ਼ਿਟ। ਆਲਰੇਡੀ 30% ਆਪਣੀ ਕਮਿਸ਼ਨਰੇਟ ਦੀ ਹੋ ਚੁੱਕੀ ਹੈ ਕੱਲ੍ਹ ਤੱਕ, ਉਹਦੇ ਚ ਹੋਰ ਡੇ ਟੂ ਡੇ ਕੈਂਪੇਨ ਚੱਲ।
ਠੀਕ ਹੈ।
Thank you, thank you.